ਵਾਹ ਜੀ ਵਾਹ, ਸ਼ਰਮਾ ਜੀ, ਆਨੰਦ ਆ ਗਿਆ ਬਈ।
ਵਾਕਈ ਰੋਟੀ ਬਹੁਤ
makkī di roti, ਚਾਰ, 3 ਵਜੇ ਵਾਲੀ ਚਾਹ। ਇਹ ਤਾਂ ਖੈਰ ਸ਼ਹਿਰੀ ਬੱਚਾ ਹੈ, ਇਹ ਤਾਂ ਪਨੀਰ ਖਾਂਦਾ, ਅਚਾਰ ਤਾਂ ਮੈਂ ਹੀ ਖਾਂਦਾ। ਬਹੁਤ ਸਵਾਦ ਹੈ ਬਈ ਭੋਜਨ।
ਬਹੁਤ ਸਵਾਦ ਆਈ ਬਾਈ ਜੀ ਕਹਿ ਰਹੇ। ਟੈਟੂ ਬਣਾਇਆ ਹੋਇਆ?
Yes sir.
ਆਹੋ, ਵਾਹ ਜੀ। ਤੁਸੀਂ ਆਪਣਾ ਨੰਬਰ ਬੋਲ ਦਿਓ।
ਹਾਂਜੀ।
ਫਿਰ ਤੁਹਾਡੀ ਜਿੰਨੀ ਵੀ ਆਪਾਂ ਹੈਲਪ ਹੋ ਸਕਦੀ ਹੈ ਬਾਈ ਜੀ ਦੇ ਥਰੂ, ਜਿੰਨਾ ਵੀ ਹੋ ਸਕੇ ਆਪਾਂ ਕਰ ਸਕਦੇ ਹਾਂ। ਨੰਬਰ ਬੋਲ ਦਿਓ ਆਪਣਾ।
ਹਾਂਜੀ, 81 46316082।
ਹਾਂਜੀ। ਠੀਕ ਹੈ ਜੀ।
ਲੈ ਵੀ ਜਿੰਨੇ ਵੀ ਸਾਨੂੰ ਪਿਆਰ ਕਰਨ ਵਾਲੇ ਸੱਜਣ ਹੈ, ਇਹ ਬੜਾ ਸੋਹਣਾ ਇਹਨਾਂ ਨੇ ਭੋਜਨ ਬਣਾਇਆ। ਅੱਜ ਅਸੀਂ ਸ਼ੂਟਿੰਗ ਕਰ ਰਹੇ ਸੀ ਤੇ ਇੱਥੇ ਉੱਦਾਂ ਹੀ ਰੱਖਿਆ ਸੀ ਪਿੰਡ ਵਰਗੇ ਸਿਸਟਮ, ਤੇ ਸਾਰੇ ਯੂਨਿਟ ਨੇ ਇੱਥੇ ਹੀ ਖਾਧਾ। ਇੱਥੇ ਹੀ ਅਸੀਂ ਇੱਟਾਂ ਰੱਖ ਕੇ ਤਵੀ ਲਾ ਲਈ। ਤੇ ਭੈਣ ਸਾਡੀ ਤੇ ਬੀਬੇ ਸਾਡੀ ਇਹ ਬਹੁਤ ਸਵਾਦ ਭੋਜਨ ਬਣਾਉਂਦਾ ਹੈ। ਉਹ ਸਾਰੇ ਆ ਨੰਬਰ ਤੁਹਾਡੇ ਕੋਲ ਆ ਗਏ, ਉਹ ਬੀਬੀ ਵੀ ਨਾਲ ਹੈ ਇਹਨਾਂ ਦੇ, ਤੇ ਇਹਨਾਂ ਨੂੰ ਜ਼ਰੂਰ ਸੰਪਰਕ ਕਰੋ। ਔਰ ਜਿਹੜੇ ਬੰਦੇ ਕੰਮ ਕਰਦੇ ਆ ਸਮਾਜ 'ਚ ਸਾਡੇ 'ਚ, ਆਪਾਂ ਆਓ ਉਹਨਾਂ ਨੂੰ ਉੱਚਾ ਚੱਕੀਏ।